Peera Fakira Di Nagri channel ਤੇ ਅੱਜ ਇੱਕ ਬੜਾ ਸ਼ਕਤੀਸ਼ਾਲੀ ਉਹ ਮੰਤਰ, ਉਹ ਟੋਟਕਾ ਲੈ ਕੇ ਹਾਜ਼ਰ ਹੋਏ ਆ। ਕਈ ਦਫਾ ਇੱਦਾਂ ਹੁੰਦਾ ਕਿ ਕਿਸੇ ਦੀ ਦੁਕਾਨ ਜਾਂ ਕਿਸੇ ਦਾ ਕੰਮ ਬੰਨ੍ਹ ਦਿੱਤਾ ਜਾਂਦਾ। ਇਹ ਖਾਸ ਕਰਕੇ ਦੁਕਾਨਦਾਰ ਵੀਰਾਂ ਦੇ ਲਈ, ਇਕੱਲੇ ਦੁਕਾਨਦਾਰਾਂ ਦੇ ਲਈ ਨਹੀਂ, ਕੋਈ ਕਾਰਖਾਨਾ ਹੋਵੇ, ਕੋਈ ਮਿੱਲ ਹੋਵੇ, ਕੋਈ ਫੈਕਟਰੀ ਹੋਵੇ, ਕਿਸੇ ਤਰ੍ਹਾਂ ਦਾ ਵੀ ਵਪਾਰ ਦਾ ਕੰਮ ਕਰਨ ਵਾਲਾ ਵਪਾਰੀ ਹੋਵੇ, ਜਿਹਦਾ ਕੰਮ ਘੱਟ ਚੱਲਦਾ ਹੋਵੇ ਜਾਂ ਜਿਹਦੀ ਦੁਕਾਨ ਹੋਵੇ, ਦੁਕਾਨ 'ਤੇ ਗਾਹਕੀ ਘੱਟ ਹੋਵੇ ਜਾਂ ਗਾਹਕ ਘੱਟ ਆਉਂਦਾ ਹੋਵੇ, ਲੇਕਿਨ ਕੋਈ ਕਾਰਖਾਨਾ ਹੋਵੇ ਜਾਂ ਫੈਕਟਰੀ ਹੋਵੇ, ਫੈਕਟਰੀ ਦਾ ਕੰਮ ਨਾ ਚੱਲਦਾ ਹੋਵੇ, ਕਾਰਖਾਨੇ ਦਾ ਕੰਮ ਨਾ ਚੱਲਦਾ ਹੋਵੇ, ਜਾਂ ਕਿਸੇ ਨੇ ਬੰਨ੍ਹ ਦਿੱਤਾ ਜਾਵੇ ਜਾਂ ਗਾਹਕੀ ਘੱਟ ਹੁੰਦੀ ਹੋਵੇ, ਇਹਨਾਂ ਸਾਰੀਆਂ ਮੁਸ਼ਕਲਾਂ ਦੇ ਹੱਲ ਦੇ ਲਈ ਅੱਜ ਇੱਕ ਮੰਤਰ ਪਾਠ ਅਤੇ ਇੱਕ ਨਾਲ ਟੋਟਕਾ ਲੈ ਕੇ ਹਾਜ਼ਰ ਹੋਏ ਹਾਂ। ਸੋ ਇਹ ਮੰਤਰ ਪਾਠ ਤੁਸੀਂ ਕਰਨਾ ਹੈ। ਇੱਕ ਗੰਗਾ ਜਲ ਲੈ ਲੈਣਾ ਹੈ। ਗੰਗਾ ਜਲ ਲੈ ਕੇ ਗੰਗਾ ਜਲ ਤੇ ਇਹ ਜੋ ਮੈਂ ਮੰਤਰ ਦੱਸਾਂਗਾ, ਉਹਨੂੰ 21 ਦਫਾ ਗੰਗਾ ਜਲ ਤੇ ਪੜ੍ਹ ਦੇਣਾ ਹੈ। 21 ਦਫਾ ਗੰਗਾ ਜਲ ਤੇ ਪੜ੍ਹ ਦੇਣਾ ਹੈ। ਤੁਹਾਡਾ ਕਾਰਖਾਨਾ ਹੈ, ਤੁਹਾਡੀ ਫੈਕਟਰੀ ਹੈ, ਤੁਹਾਡਾ ਦੁਕਾਨ ਹੈ, ਤੁਹਾਡੀ ਕੋਈ ਮਿੱਲ ਹੈ, ਜਿੱਥੇ ਕੰਮ ਘੱਟ ਆਉਂਦਾ ਹੈ, ਜਿੱਥੇ ਕੰਮ ਘੱਟ ਹੈ ਜਾਂ ਗਾਹਕੀ ਘੱਟ ਹੈ, ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਦੁਕਾਨਦਾਰਾਂ ਲਈ ਜਾਂ ਕਿਸੇ ਦਾ ਕੰਮ ਬੰਨਿਆ ਹੋਵੇ ਜਾਂ ਕੰਮ ਰੁਕਿਆ ਹੋਵੇ, ਇਹ ਸਾਰੀਆਂ ਮੁਸ਼ਕਲਾਂ ਦਾ ਹੱਲ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਲੇਕਿਨ ਤੁਸਾਂ ਨੇ ਗੰਗਾ ਜਲ ਤੇ ਜਿਹੜਾ ਮੰਤਰ 21 ਦਫਾ ਪੜ੍ਹਨਾ ਹੈ ਉਹ ਦੱਸਾਂਗਾ, ਲੇਕਿਨ ਇਸ ਮੰਤਰ ਨੂੰ ਸਿੱਧ ਕਰਨੇ ਦੀ ਵੀ ਬਾਹਲੀ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਇਸ ਮੰਤਰ ਨੂੰ 10-11 ਦਿਨ ਲਾ ਕੇ ਸਿੱਧ ਕਰ ਲਵੋ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਵਧੀਆ ਗੱਲ ਆ। ਜੇਕਰ ਨਹੀਂ ਇੰਨਾ ਟਾਈਮ ਵੀ ਲਾ ਸਕਦੇ ਤਾਂ ਤੁਸੀਂ ਇੰਨਾ ਜ਼ਰੂਰ ਕਰਨਾ ਹੈ ਕਿ ਇਸ ਮੰਤਰ ਨੂੰ, ਇਸ ਪਾਠ ਨੂੰ ਪਹਿਲਾਂ ਆਪਣੇ ਕੰਠ ਕਰਨਾ ਹੈ। ਕੰਠ ਕੀਤੇ ਤੋਂ ਬਿਨਾਂ ਇਹਨੂੰ ਨਹੀਂ ਪੜ੍ਹਨਾ ਹੈ। ਕੰਠ ਕਰਕੇ ਚੰਗੀ ਤਰ੍ਹਾਂ ਯਾਦ ਕਰਕੇ ਫਿਰ ਗੰਗਾ ਜਲ ਤੇ ਪਾਠ ਕਰਕੇ 21 ਦਫਾ, 21 ਦਫਾ ਗੰਗਾ ਜਲ ਤੇ ਪਾਠ ਕਰਕੇ ਤੁਸੀਂ ਆਪਣੀ ਦੁਕਾਨ, ਫੈਕਟਰੀ, ਮਿੱਲ ਕਿਤੇ ਵੀ ਹੋ, ਉਹਦੇ ਦੀਵਾਰਾਂ ਤੇ ਇਹਦਾ ਛਿੱਟਾ ਦੇ ਦੇਣਾ ਹੈ। ਚਾਰੋਂ ਪਾਸੇ, ਚਾਰੋਂ ਪਾਸੇ ਛਿੱਟਾ ਦੇ ਦੇਣਾ ਹੈ ਦੀਵਾਰਾਂ ਤੇ। ਔਰ ਇਸ ਤਰ੍ਹਾਂ ਇੱਕ ਦਫਾ ਨਹੀਂ ਕਰਨਾ, ਇਹਦਾ ਜੋ ਜਾਪ ਹੈ ਵੀਰਵਾਰ ਵਾਲੇ ਦਿਨ ਕਰਨਾ ਹੈ। ਲਗਾਤਾਰ 11 ਵੀਰਵਾਰ ਇਸੇ ਤਰ੍ਹਾਂ ਤੁਸੀਂ ਕਰਦੇ ਰਹਿਣਾ। 11 ਵੀਰਵਾਰਾਂ ਦੇ ਅੰਦਰ ਅੰਦਰ ਤੁਹਾਡਾ ਇਹ ਮੁਸ਼ਕਲ ਹੱਲ ਹੋ ਜੂਗੀ। ਤੁਹਾਨੂੰ 11 ਵੀਰਵਾਰਾਂ ਦੇ ਵਿੱਚ ਵਿੱਚ ਪਤਾ ਲੱਗ ਜਾਵੇਗਾ ਕਿ ਹਾਂ, ਅਸੀਂ ਕੁਛ ਕੀਤਾ ਹੈ, ਸਾਡੀ ਦੁਕਾਨ ਤੇ ਗਾਹਕੀ ਵਧੀ ਹੈ, ਤੁਹਾਡੀ ਆਮਦਨ ਵਧੀ ਹੈ, ਜਾਂ ਤੁਹਾਡੀ ਮਿਲ ਦੇ ਵਿੱਚ ਕੰਮ ਜ਼ਿਆਦਾ ਨਿਕਲਦਾ ਹੈ, ਤੁਹਾਡੇ ਕਾਰਖਾਨੇ ਦਾ ਕੰਮ ਅੱਗੇ ਨਾਲੋਂ ਵਧਿਆ ਹੈ, ਤੁਹਾਡੀ ਫੈਕਟਰੀ ਦਾ ਕੰਮ ਅੱਗੇ ਨਾਲੋਂ ਵਧਿਆ ਹੈ। ਇਹ ਪਤਾ ਲੱਗ ਜਾਵੇਗਾ 11 ਵੀਰਵਾਰਾਂ ਦੇ ਵਿੱਚ ਵਿੱਚ। ਸੋ ਹੁਣ ਉਹ ਮੰਤਰ ਜਿਹੜਾ ਤੁਸੀਂ ਗੰਗਾ ਜਲ ਤੇ 21 ਦਫਾ ਪੜ੍ਹਨਾ ਹੈ, ਉਹ ਇਸ ਤਰ੍ਹਾਂ ਹੈ। ਭੰਵਰ ਵੀਰ ਤੂੰ ਚੇਲਾ ਮੇਰਾ, ਖੋਲ ਦੁਕਾਨ ਕਿਹਾ ਮਨ ਮੇਰਾ, ਉੱਠੇ ਜੋ ਡੰਡੀ ਵਿਕੇ ਜੋ ਮਾਲ, ਭੰਵਰ ਵੀਰ ਦੇਖੂੰ ਤੇਰਾ ਕਮਾਲ। ਸੋ ਦੋਸਤੋ, ਇਹ ਮੰਤਰ ਹੈ। ਇਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਕੇ ਫੇਰ ਹੀ 21 ਦਫਾ ਗੰਗਾ ਜਲ ਤੇ ਪੜ੍ਹ ਕੇ ਇਹਨੂੰ ਵਰਤਣਾ ਹੈ। ਸੋ ਦੋਸਤੋ, ਜਿਹੜੇ ਵੀ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ Jai Peera Di ਜ਼ਰੂਰ ਲਿਖਣਾ ਹੈ। ਸੋ ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ Jai Peera Di.